ਜੱਜ ਦੇ ਅਪਰਾਧ ਦਾ ਅਨੇਕ ਕੋਕੇ ਤੁਨ ਕਟੇ ਬਾਹਰ ਦੱਸ ਸੱਡੇ ਬਾਹਰ ਦੇ ਉਹ ਪੁੱਤ ਪੜਾਉਂਦਾ ਮੜਦੇ ਉਹਨਾਂ ਬਾਹਰ ਇਹ ਸਾਡਾ ਦਫ਼ਤਰ ਸਰ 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 ਦੇਖੋ ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ ਪਬਲਿਕ ਦਾ ਦਫ਼ਤਰ ਹੀ ਪਬਲਿਕ ਦੇ ਨੁਮਾਇੰਦੇ ਆ ਤੈਨੂੰ ਕਹਿ ਕੜਗੇ ਦੱਸੇ ਜਿਹੜਾ ਪਰਚਾ ਦੇਣਾ ਦੇ ਆ ਬੈਠੇ ਅਲੇ ਕੁਤਰੀ ਦੇਖੋ ਕੋਈ ਰੋਲਾ ਨਾ ਪਾਣੀ ਹੈ ਇਲੈਕਟਿਡ ਰਿਪਰੈਜ਼ੈਂਟੇਟਿਵ ਨੇ ਐਮ ਐਲ ਏ ਐਮ ਪੀ ਸੇਵਨ ਸਾਡਾ ਫਰਜ ਆ ਉਹਨਾਂ ਦਾ ਸਤਿਕਾਰ ਕਰਨਾ ਤੇ ਇਹ ਹਮੇਸ਼ਾ ਸਤਿਕਾਰਯੋਗ ਨੇ ਕੱਲ ਵੀ ਅੱਜ ਵੀ ਤੇ ਉਹ ਸਤਿਕਾਰ ਨਾਲ ਹੀ ਆਏ ਤੇ ਉਹਨਾਂ ਨੂੰ ਪੂਰਾ ਸਤਿਕਾਰ ਮਿਲਿਆ ਉਥੇ ਸਾਰੀ ਗੱਲ ਐਮਕੇ ਵੱਲੀ ਚੱਲ ਰਹੀ ਸੀ ਤੇ ਉਹਨਾਂ ਦੇ ਵਿੱਚੋਂ ਜਿਹੜੇ ਆਪਣੇ ਲੋਕਲ ਐਮਐਲਏ ਸਾਹਿਬ ਸੀ ਪਾੜਾ ਸਾਹਿਬ ਉਹਨਾਂ ਨੂੰ ਪਤਾ ਨਹੀਂ ਕੀ ਸਮੱਸਿਆ ਹੋਈ ਉਹ ਉਹਨਾਂ ਨੇ ਕੁਝ ਲੱਗਿਆ ਵੀ ਸ਼ਾਇਦ ਡਿਪਟੀ ਕਮਿਸ਼ਨਰ ਸਾਡੀ ਗੱਲ ਪ੍ਰੋਪਰ ਨਹੀਂ ਸੁਣ ਰਹੇ ਉਹ ਤਲਕੀ ਜਾ ਕੇ ਗੱਲ ਕਰਨ ਲੱਗੇ ਤੇ ਉਹਨਾਂ ਦੇ ਆਪ ਦੇ ਲੀਡਰਸ ਨੇ ਵੀ ਉਹਨਾਂ ਨੂੰ ਸਮਝਾਇਆ ਵੀ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ ਤੇ ਅਸੀਂ ਵੀ ਉਹਨੂੰ ਇਹੀ ਕਿਹਾ ਵੀ ਜੇ ਜਦੋਂ ਆਪਾਂ ਗੱਲ ਬੈਠ ਕੇ ਹੋ ਰਹੀ ਹੈ ਤੇ ਸਮੱਸਿਆ ਦਾ ਬੈਠ ਕੇ ਹੱਲ ਹੁੰਦਾ ਤੇ ਡਿਪਟੀ ਕਮਿਸ਼ਨਰ ਸੋਡੀ ਸਤਿਕਾਰਯੋਗ ਸਾਰੇ ਰਿਪਰੈਜ਼ੈਂਟੇਟਿਵਸ ਦਾ ਸਤਿਕਾਰ ਕਰ ਰਿਹਾ ਤੇ ਤੁਹਾਨੂੰ ਬੜੇ ਐਮਕੇ ਵਾਲੀ ਬਿਠਾ ਕੇ ਉਹਨੇ ਕੱਪ ਆਫ ਟੀ ਸੋਡੀ ਸਾਰੀ ਗੱਲ ਸੁਣੀ ਜਾ ਰਹੀ ਹੈ ਫਿਰ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਨਾ ਠੀਕ ਨਹੀਂ ਹੈ ਤੇ ਉਹ ਠੀਕ ਹੈ ਇੱਕ ਇੰਪਲਸ ਦੇ ਵਿੱਚ ਉਹਨਾਂ ਦੇ ਪਹਾੜਾ ਸਾਹਿਬ ਨੇ ਜੋ ਬੋਲਿਆ ਉਹਨਾਂ ਦੀ ਪ੍ਰੋਬਲਮ ਹੈ ਇਹ ਉਹਦਾ ਜਵਾਬ ਉਹ ਦੇ ਸਕਦੇ ਆ ਬਟ ਮੈਨੂੰ ਕੋਈ ਗਿਲਾ ਸ਼ਿਕਵਾ ਨਹੀਂ ਦਰਸ਼ਕ ਦੱਸ ਰਹੇ ਨਹੀਂ ਵੀ ਬੜੇ ਤਲਖੇ ਜਿਹੇ ਨਜ਼ਰ ਆਉਂਦੇ ਉਹ ਤਾਂ ਉਹਨਾਂ ਦੇ ਫਿਰ ਜਦੋਂ ਨਾਲ ਪਾੜਾ ਸਾਹਿਬ ਨੇ ਸ਼ੁਰੂ ਕੀਤਾ ਤਾਂ ਕਈ ਵਾਰ ਲੀਡਰ ਨੂੰ ਆਪਣੇ ਲੀਡਰ ਦੀ ਸਪੋਰਟ ਕਰਨੀ ਪੈਂਦੀ ਹੈ ਬਟ ਉਹਨਾਂ ਨੇ ਬਾਅਦ ਦੇ ਵਿੱਚ ਉਹ ਇਹ ਵੀ ਕਿਹਾ ਵੀ ਸਾਨੂੰ ਇਹ ਜੋ ਹੋਇਆ ਸਹੀ ਨਹੀਂ ਹੋਇਆ ਵੀ ਅਸੀਂ ਅੱਗੇ ਤੋਂ ਇਸ ਦਾ ਖਿਆਲ ਰੱਖਾਂਗੇ ਠੀਕ ਸਾਡੇ ਹੋਮ ਟਿਕਲਾ ਹੋਣੀ ਜਿਹੜੇ ਸਪੀਕਰ ਨੇ ਬੋਤਾ ਉਹਨਾਂ ਨੂੰ ਕੰਪਲੇਨਟ ਵੀ ਲੇ ਮੈਨੂੰ ਪਤਾ ਨਹੀਂ ਉਹਨਾਂ ਨੇ ਕੰਪਲੇਂਟ ਕੀਤੀ ਤੇ ਕਿਤੇ ਤਾਂ ਚੰਗੀ ਗੱਲ ਹੈ ਤੇ ਮੈਂ ਵੀ ਦੱਸਾਂ ਉਹਨਾਂ ਨੂੰ ਦਾ ਜੋ ਬੋਲੇ ਆ ਉਹ ਬੋਲੇ ਆ ਮੈਂ ਤਾਂ ਕੁਝ ਬੋਲਿਆ ਨਹੀਂ ਜੇ ਕੰਪਲੇਂਟ ਕੀਤੀ ਆ ਤਾਂ ਉਹ ਵੀਡੀਓ ਉਹਨਾਂ ਦਾ ਸਾਰੇ ਜਨਤਕ ਹੋਇਆ ਪਿਆ ਤੇ ਸਪੀਕਰ ਸਾਹਿਬ ਉਹ ਦੇਖ ਲੈਣਗੇ ਤੇ ਮੈਨੂੰ ਉਹਦੀ ਕੋਈ ਡਰ ਨਹੀਂ ਜਦੋਂ ਮੈਂ ਕੋਈ ਗਲਤ ਕੰਮ ਕੀਤਾ ਨਹੀਂ ਮੈਂ ਬੋਲਿਆ ਨਹੀਂ ਤੇ ਕੰਪਲੇਂਟ ਕਰਨਾ ਦਾ ਉਹ ਹੋ ਸਕਦਾ ਵੀ ਆਪਣਾ ਜਿਹੜਾ ਉਹਨਾਂ ਵੱਲੋਂ ਬੋਲਿਆ ਗਿਆ ਉਹਨੂੰ ਕਵਰ ਅਪ ਕਰਨ ਲਈ ਕਰ ਰਹੇ ਹੋਣ ਇਹ ਉਹਨਾਂ ਦੀ ਪ੍ਰੋਬਲਮ ਹੈ ਉਹਦਾ ਬਾਰੇ ਉਹ ਦੇਖ ਸਕਦੇ ਆ ਪਰ ਮੈਨੂੰ ਕੋਈ ਉਹਦੀ ਫਿਕਰ ਨਹੀਂ ਹੈ ਮੈਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਿਭਾ ਰਿਹਾ ਹਾਂ ਤੇ ਅੱਜ ਵੀ ਸਾਰਿਆਂ ਦਾ ਸਤਿਕਾਰ ਹੈ ਇਲੈਕਟਿਡ ਸਾਡੇ ਰਿਪ੍ਰੈਜ਼ੈਂਟੇਟਿਵ ਨੇ ਐਮਪੀ ਨੇ ਐਲੋਪੀ ਨੇ ਸਾਡੇ ਬਾਜਵਾ ਸਾਹਿਬ ਤੇ ਸਾਰਿਆਂ ਦਾ ਕੱਲ ਵੀ ਸਤਿਕਾਰ ਕੀਤਾ ਮੈਂ ਅੱਜ ਵੀ ਸਤਿਕਾਰ ਕਰਦਾ ਤੇ ਕੱਲ ਵੀ ਕਰਾਂਗੇ ਬਾਕੀ ਜੇ ਉਹਨਾਂ ਨੇ ਕੋਈ ਉੱਚਾ ਨੀਚਾ ਬੋਲਿਆ ਤਾਂ ਉਹਦੇ ਜਵਾਬਦੇ ਉਹ ਨੇ ਧੰਨਵਾਦ ਜੈ ਜੀ ਐਗਰੀਕਲਚਰ ਡਿਪਾਰਟਮੈਂਟ ਦੇ ਵੀ ਨੇ ਐਰ ਡਿਪਾਰਟਮੈਂਟ ਦੇ ਵੀ ਨੇ ਤਾਂ ਕੋਈ ਵੀ ਦਿੱਕਤ ਆ ਇਹ رابطہ ਕਾਇਮ ਕਰਕੇ ਸਾਡੇ ਅਫਸਰਾਂ ਨਾਲ ਉਸ ਤਰ੍ਹਾਂ ਦਾ ਤਵਨ ਕਰਕੇ ਅਸੀਂ ਆਪਣੇ ਤੋਂ ਨਹੀਂ ਦਿੰਦੀਆਂ ਪੰਚਾਇਤ ਵਿਧਾਨੇ ਦੇ ਗੁਰਪਾਂ ਦੀ ਮਸ਼ੀਨਾਂ ਨੇ ਉਹਦਾ ਸਾਰਾ ਕੂਰ ਕਰਕੇ ਜਿਹੜੇ ਹੋਸਟਲ ਵਿਰੇਜ ਨੇ ਜਿੱਦ ਨੂੰ ਹੋਸਟਲ ਵਾਈਜ਼ ਹਰ ਸੰਦੇ ਜਿਹਾ ਵੀ ਉਹਨਾਂ ਨੂੰ ਪਤਾ ਹੋਵੇ ਕਿ ਸਾਡੇ ਮਸ਼ੀਨ ਕਦੋਂ ਆਣੀ ਹੈ ਜਿਹੜਾ ਛੋਟਾ ਜੀਮੇਦਾਰ ਹ ਜਿਹੜਾ ਵੱਡਾ ਜੀਮੇਦਾਰ ਕਰ ਲੰਦਾ ਜਿਆਦਾ ਉਹਦੇ ਕੋਲ ਐਕਸਲ ਮਸ਼ੀਨ ਹੁੰਦੀ ਆ ਜਾਂ ਉਹ ਹਾਇਰ ਕਰ ਲੰਦਾ ਜਾਂ ਉਹ ਬਿਲਰ ਵਾਲੇ ਨਾਲ ਗੱਲ ਕਰ ਲੰਦਾ ਉਹ ਸਾਰੀ ਹੈ ਤੇ ਬਿਲਰ ਵਾਲੇ ਨੇ ਫੇਰ ਬਣਾਉਂਦੇ ਹੋ ਨਾ ਉਹ ਕਿਸਾਨ ਦੀ ਜ਼ਮੀਨ ਚੋਂ ਇਮੀਡੀਏਟਲੀ ਚੁੱਕੋ ਨਾਲੇ ਉਹ ਬਜਾਈ ਦੇ ਵਿੱਚ ਜਗਾ ਲੈ ਲਓ ਸਮੂਹ ਪੰਚਾਇਤ ਵੀ ਜੀ ਦਵਾਣਾ ਨੇ ਐ ਕਿਤੇ ਜਿਹੜੀ ਵੀ ਪੰਚਾਇਤ ਦਾ ਉੱਤੇ ਸਟੋਰ ਕਰ ਲਓ ਉਹ ਤੋਂ ਕਰਕੇ ਵਾਲੇ ਚੁੱਕੋ ਉਹ ਵੀ ਉਹ ਮੰਨ ਕੇ ਇਸ ਗੱਲ ਤੇ ਇਹ ਜਿੰਨੀ ਪੜਾਇਤ ਕਿਸਾਨਾਂ ਦੀ ਆਈ ਸੀ ਬੀਜ ਫੀਲ ਬਣ ਤੋਂ ਬਾਅਦ ਉੱਤੇ ਖੇਤ ਦੇ ਵਿੱਚ ਪੈ ਜਾਂਦੀ ਹੈ ਬਰਾਬਰੀ ਨੂੰ ਲਿੱਖੂ ਬਾਅਦ ਜਿਹੜੀ ਆਪਣੀ ਵਿਤਨੀ ਆ ਉਹਦੇ ਚ ਮੇਰੇ ਕੋਲ ਆਪਾਂ 15 ਨਵੰਬਰ ਤੱਕ ਨਿਸ਼ਚਿਤ ਕਰਦੇ ਹਾਂ ਸਾਡੇ ਕੋਲ ਕਾਈ ਹੁੰਦਾ ਨਾ ਮੇਰੇ ਪਿੰਡ ਦੇ ਪਿੰਡਰ ਦੇ ਤੋਂ ਤਾਂ ਸਪਸ਼ਟਾ ਗਿਆ ਸਮਝੋ ਹੋਰ ਕੋਈ ਵਧੀਆ ਚੀਜ਼ ਨਹੀਂ ਲੱਭੀ। ਇਹ ਬੜੀ ਵੱਡੀ ਗੱਲ ਆ ਵੀ ਇਹ ਯਾਰ ਪਿੰਡ ਅੱਗ ਨਹੀਂ ਲਾਂਦਾ। ਤਾਂ ਜਿਹੜੇ 225 30 ਨੇ ਲਾਈ ਆ ਇਹ ਚ ਆਪਣਾ ਵੀ ਆ। ਤਾਂ ਆਪਾਂ ਨੂੰ ਵੀ ਸੋਚਣਾ ਚਾਹੀਦਾ। ਤੇ ਆਪਣੇ ਪਿੰਡ ਚ ਵੀ ਮੈਕਸਿਮ ਕਿਸਾਨ ਨੇ ਜਿਨ੍ਹਾਂ ਨੇ ਅੱਗ ਨਹੀਂ ਲਾਂਦੇ। ਹਾਂਜੀ ਹਾਂਜੀ। ਠੀਕ ਹੈ ਜੀ ਉਹਨਾਂ ਨੇ ਅਸੀਂ ਐਟ੍ਰੈਕਟ ਕਰਦੇ ਆ ਉਹ ਨਾ ਨਾਂ ਲਾਣ ਕਰਕੇ ਸਾਨੂੰ ਫਾਇਦਾ ਹੋਇਆ ਸਾਡੀ ਉਪਜ ਵੀ ਵੱਧ ਗਈ। ਗੱਡਾ ਖਰਚਾ ਵੀ ਘਟ ਗਿਆ। ਅਸੀਂ এনवायरमेंटਰੀ ਬਚਾਲਿਆ ਅਸੀਂ ਆਪਣੀ ਸਿਹਤ ਵੀ ਬਚਾਲੀ ਦੇਖੋ ਆਪਾਂ ਨੂੰ ਜ਼ਰੂਰ ਹੋਣਾ ਪੈਣਾ ਹੈ ਨਾ ਕਿਉਂਕਿ ਅੱਜੇ ਸਮੇਂ ਬਦਲ ਜ ਜਾਂਦੇ ਨੇ ਪਹਿਲਾਂ 5-7 ਸਾਲ ਪਹਿਲਾਂ ਸਾਧਨ ਨਹੀਂ ਹੁੰਦੇ ਸੀ ਇਹਨਾਂ ਦਾ ਅਲਟਰਨੇਟਿਵ ਨਹੀਂ ਹੁੰਦਾ ਸੀ ਕਿਸਾਨ ਮਜ਼ਦੂਰ ਸੀ ਬਟ ਉਹਨੂੰ ਮਜ਼ਦੂਰੀ ਵਿੱਚ 37 ਦੇ ਤਨਖਾਹ ਦੀ ਮਹਾਨਤੁੱ ਹੋਈ ਆ ਮੇਰੀ ਲੋੜ ਪੈਣੀ ਹੈ ਤਾਂ ਦਵਾ ਦਿਨਾ ਮੈਂ ਤੁਸ ਬੈਠੋ ਤਸਵੀਰਾਂ ਦੇਖੋ ਤੁਸੀਂ ਡੀਸੀ ਦਫਤਰ ਦੀ ਆ ਚਲ ਕੋਈ ਕੋਈ ਉਹਦੀ ਤੁਹਾਨੂੰ ਚੱਲ ਕਰਾ ਲਿਆ ਜਾਣੀਆਂ ਉਸ ਵਾਂਗ ਕਰਦੇ ਨਹੀਂ ਕਰਦੇ ਚੱਲ ਚੱਲ ਨਹੀਂ ਤੇਰੀ ਇੱਕ ਮਿੰਟ ਥੋੜਾ ਜਲਦੀ ਵੀਡੀਓ ਦਾ ਉਹ ਜਲਦੀ 15 ਬਾਕੀ ਮਗੇ ਜੀ 15 ਮੈਂ ਕਹਿੰਦਾ ਸਰ ਜੀ ਦੇਖੋ ਡਿਸਕਾ ਕਰਦੀ ਆ ਕਿਸੇ ਤੋਂ ਕੁੱਝ ਤਸਵੀਰਾਂ ਦੇਖ ਰਿਹਾ ਬਰਦਾਸ਼ ਕਰੀਆ 15 ਮਿੰਟ ਮੈਨੂੰ ਡੀਸੀ ਨੂੰ ਕਹ ਕੇ ਇੱਧਰ ਜਲ ਦਿੱਤਾ ਜੀ ਜਾਣੇ ਕਹਿੰਨ ਕੋ ਕੇ ਤੁਹਾਨੂੰ ਕੱਢ ਕੇ ਬਾਹਰ ਦੱਸੇ ਕੱਢੇ ਬਾਹਰ ਦੇ ਨਾ ਪੁੱਤ ਪੜਾਵਾ ਲੜਦੇ ਉਹਨਾਂ ਬਾਅਦ ਇਹ ਸਾਡਾ ਦਫਤਰ ਸਰ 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 ਦੇਖੋ ਇਹਦੇ ਪਿਓਰੋ ਦਫਤਰ ਨਹੀਂ ਡੀਸੀ ਦਾ ਪਬਲਿਕ ਦਾ ਦਫਤਰ ਹੀ ਪਬਲਿਕ ਦੇ ਨੁਮਾਇੰਦੇ ਆ ਇਹਨੂੰ ਕੈਟ ਕਰਕੇ ਦੱਸੇ ਜਿਹੜਾ ਪਰਚਾ ਦੇਣਾ ਦਰਿਆ ਤੇ ਬੈਠੇ ਨਾਲੇ ਕੋਈ ਤਰੀਕਾ ਮੈਨੂੰ ਦੱਸੋ ਇਹ ਕੋਈ ਤਰੀਕਾ ਲੋਕ ਬਾ ਮਾਮਾ ਲੱਗਦਾ ਬਾਅਦ ਤੇ ਜਿੰਦਾ ਹੱਥ ਮਾਰਦੇ ਜਦੋਂ ਨਵੇਂ ਡੀਸੀ ਆ ਗਿਆ ਇੱਥੇ ਇੱਕ ਮਿੰਟ ਇੱਕ ਵਾਰ ਇੱਕ ਨੰਬਰ ਦਾ ਕਰਪਟ ਆ ਤੁਹਾਡਾ ਇਹਨਾਂ ਨੂੰ ਕੋਈ ਡਾਂਟ ਚੁੱਕੇ ਦਾ ਨਾਲੇ ਰਹਿ ਗਿਆ ਕਿਹੜਾ ਪੰਪ ਚੱਲ ਜਾਣਾ ਸਾਡੇ ਤੇ ਇਹਦੀ ਇੱਕ ਸੋਣੇ ਇਥੋਂ ਡੀਡੀ ਜੀਟੀਓ ਰਹਿ ਕੇ ਗਿਆ ਨੂੰ ਪਤਾ ਤੁਹਾਨੂੰ ਸ਼ਰੀਆਮੀ ਕਹਤੋ ਆ ਵੀ ਅਸੀਂ ਜੀ ਧੱਕਾ ਕਰਨਾ ਅਸੀਂ ਕਿਸੇ ਨੂੰ ਖਲੋਣ ਨਹੀਂ ਦੇਣਾ ਤੁਸੀਂ ਜੋ ਕੁਝ ਕਰਨਾ ਕਰੋ ਅਸੀਂ ਤੇ ਸਾਡੇ ਕੋਈ ਲੋੜ ਤਾਂ ਬਾਜਵਾ ਸਾਹਿਬ ਛੱਡੋ ਇਹਦਾ ਗੱਲਾਂ ਨੂੰ ਕੱਲ੍ਹ ਸਵੇਰ ਕੱਢ ਕੇ ਦੱਸਿਓ ਕਦੋਂ ਕਦੋਂ ਨੂੰ ਬਾਹਰ ਕਰਕੇ